ਮੇਰਾ ਨਾਮ ਡਾਕਟਰ ਅਸ਼ੋਕ ਕੁਮਾਰ, ਵਾਰਡ ਨੰਬਰ 24 ਜੋੜਾ ਫਾਟਕ ਹੈ, ਦਸ਼ਮੇਸ਼ ਨਗਰ ਹੈ। ਬੂਥ ਸਾਡੇ ਇੱਥੇ 54, 55, 56, 57, 58, 62, 63, 65, 68, 66, 67, 68।
ਕਿਸ ਤਰ੍ਹਾਂ ਦਾ ਸਰ ਮਾਹੌਲ ਹੈ, ਅੱਜ ਵੋਟਾਂ ਚੱਲ ਰਹੀਆਂ?
ਦੇਖੋ ਜੀ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੋਕਾਂ 'ਤੇ ਬਹੁਤ ਭਾਰੀ ਉਤਸ਼ਾਹ ਹੈਗਾ। ਐਵੇਂ ਲੱਗਦਾ ਪਿਆ ਕਿ ਲੋਕੀ ਬਦਲਾਵ ਚਾਹੁੰਦੇ ਨਾ ਜਿਸ ਤਰ੍ਹਾਂ, ਉਸ ਤਰ੍ਹਾਂ ਦਾ ਮਾਹੌਲ ਬਣਿਆ ਹੈ। ਲੋਕੀ ਬਹੁਤ ਉਤਸ਼ਾਹ ਨੇ। ਇਸ ਟਾਈਮ 1:30 ਵਜੇ ਦਾ ਟਾਈਮ ਹੋ ਗਿਆ, ਲਗਭਗ ਕੋਈ 40% VOTING ਦਾ ਅਨੁਮਾਨ ਹੈ ਕਿ ਹੋ ਗਈ ਹੈ ਸਭ ਬੂਥਾਂ 'ਤੇ।
ਮਾਹੌਲ ਕਿੱਦਾਂ ਦਾ ਲੋਕ?
ਮਾਹੌਲ ਕਿਸੇ ਦਾ ਮਤਲਬ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਡਰ ਖੌਫ ਨਹੀਂ ਹੈ।
ਕੋਈ ਸ਼ਰਾਰਤਬਾਜ਼ੀ?
ਮਾਹੌਲ ਵਧੀਆ ਹੈ, ਕੋਈ ਸ਼ਰਾਰਤਬਾਜ਼ੀ, ਬੜੀ ਸ਼ਾਂਤੀਪੂਰਨ ਤਰੀਕੇ ਦੇ ਨਾਲ VOTING ਹੋ ਰਹੀ ਹੈ, ਕੋਈ ਐਸੀ ਗੱਲ ਨਹੀਂ।
ਕੋਈ ਲੱਗਦਾ ਕਿ ਪਾਰਟੀਬਾਜ਼ੀ ਨੂੰ ਲੈ ਕੇ ਕੋਈ ਹੰਗਾਮਾ ਜਾਂ ਕੋਈ ਰੰਜਿਸ਼ਬਾਜ਼ੀ ਜਾਂ ਕੋਈ ਲੜਾਈ ਝਗੜਾ ਇਸ ਤਰ੍ਹਾਂ ਦਾ ਕੋਈ ਲੋਕਾਂ ਨੇ?
ਨਹੀਂ, ਐਸੇ ਜੀ ਇਹੋ ਜਿਹੀ ਕੋਈ ਇੱਥੇ ਗੱਲਬਾਤ ਨਹੀਂ ਹੈ। ਸਾਰਿਆਂ ਦਾ ਆਪਸ ਦੇ ਵਿੱਚ ਪੂਰਾ ਮੇਲ ਮਿਲਾਪ ਹੈ ਲੋਕਾਂ ਦੀ ਹੈ। ਦੇਖੋ ਜੀ, ਇਹ ਤੇ ਲੋਕਤੰਤਰ ਹੈ, ਲੋਕ ਚਾਹਣਗੇ, ਇਹ ਲੋਕਾਂ ਦੀ ਮਰਜ਼ੀ ਨਾਲ ਹੀ ਸਭ ਕੁਝ ਹੋਣਾ ਹੈ। ਦੇਖੋ ਲੋਕੀ ਕਿਹਨੂੰ ਆਪਣਾ ਬਹੁਮਤ ਦਿੰਦੇ ਨੇ।
ਸੰਧੂ ਸਾਹਿਬ ਪਹਿਲੀ ਵਾਰੀ ਐਮਪੀ ਦੀ ਇਲੈਕਸ਼ਨ ਖੜੇ ਹੋ ਰਹੇ ਇੱਥੇ ਅੰਮ੍ਰਿਤਸਰ ਤੋਂ, ਕਿਸ ਤਰ੍ਹਾਂ ਦਾ ਲੋਕਾਂ ਦੇ ਦਿਲਾਂ ਵਿੱਚ ਉਹਨਾਂ ਦੇ ਪ੍ਰਤੀ ਪਿਆਰ ਹੈ?
ਦੇਖੋ, ਸੰਧੂ ਸਾਹਿਬ ਜਿਹੜੇ ਆ, ਸਮੁੰਦਰੀ ਸਾਹਿਬ, ਬੜੇ ਫੇਮਸ ਹਸਤੀ ਨੇ, ਫੇਮਸ ਹਸਤੀ ਨੇ। ਅਮਰੀਕਾ
ਹਾਂਜੀ।
ਦੇ ਬ੍ਰੈਂਡ ਐਂਬੈਸਡਰ ਰਹਿ ਚੁੱਕੇ ਨੇ, ਰਾਜਦੂਤ ਰਹਿ ਚੁੱਕੇ ਨੇ ਇੰਡੀਆ ਦੇ ਵੱਲੋਂ, ਠੀਕ ਹੈ। ਔਰ ਅੰਮ੍ਰਿਤਸਰ ਦੇ ਵਿੱਚ ਜੋ ਹੈ ਉਹਨਾਂ ਦੇ ਪਰਿਵਾਰ ਦਾ ਇੱਕ ਇਤਿਹਾਸ ਹੈ, ਚਾਹੇ ਉਹ ਸਿੱਖ ਸਮਾਜ ਹੋਵੇ, ਚਾਹੇ ਉਹ ਆਪਣਾ ਹਿੰਦੂ ਸਮਾਜ ਹੋਵੇ, ਲੋਕ ਉਹਨਾਂ ਨੂੰ ਚਾਹੁੰਦੇ ਨੇ। ਇੱਕ ਉਹਨਾਂ ਦਾ ਹਿਸਟਰੀ ਹੈ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਸਿੱਖੀ ਦੇ ਵਿੱਚ ਅੱਛਾ ਨਾਮ ਹੈ, ਲੋਕੀ ਬੜੇ ਅੱਛੀਆਂ ਤਰੀਕੇ ਦੇ ਨਾਲ ਉਹਨਾਂ ਨੂੰ ਦੇਖਦੇ ਨੇ।
ਲੱਗਦਾ ਕਿ ਐਮਪੀ ਜਿੱਤ ਕੇ ਤਾਂ ਜਿਹੜੇ ਵਿਕਾਸ ਕਾਰਜਾਂ ਦੇ ਕੰਮ ਜਿਹੜੇ ਸੰਧੂ ਸਾਹਿਬ ਵੱਲੋਂ ਕੀਤੇ ਜਾਣਗੇ?
ਤੁਸੀਂ ਪਿੱਛੇ ਜਿਹੇ ਦੇਖਿਆ ਹੋਏਗਾ, ਗੁਰਦਾਸਪੁਰ ਦੇ ਵਿੱਚ ਇੱਕ ਰੈਲੀ ਹੋਈ ਹੈ ਮੋਦੀ ਸਾਹਿਬ ਜੀ ਦੀ। ਮੋਦੀ ਸਾਹਿਬ ਜੀ ਨੇ ਸਪੈਸ਼ਲੀ ਲਾਸਟ ਤੇ ਉਹਨਾਂ ਨੂੰ ਸਮੁੰਦਰੀ ਸਾਹਿਬ ਜੀ ਦੇ ਬਾਰੇ ਸਪੈਸ਼ਲੀ ਤੌਰ ਤੇ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦੇ ਨਾਲ ਮੈਂ 10 ਸਾਲ ਕੰਮ ਕੀਤਾ ਹੈ ਦੇਸ਼ ਵਾਸਤੇ, ਔਰ ਅਮਰੀਕਾ ਦੇ ਵਿੱਚ ਜਿਹੜੇ ਅੱਜ ਸੰਬੰਧ ਬਣੇ ਹੋਏ ਆ ਹਿੰਦੁਸਤਾਨ ਦੇ ਔਰ ਅਮਰੀਕਾ ਦੇ, ਉਹ ਇਹਨਾਂ ਦੀ ਹੀ ਦੇਣ ਹੈ। ਔਰ ਇਹ ਮੇਰਾ ਸੱਜਾ ਹੱਥ ਨੇ। ਅੰਮ੍ਰਿਤਸਰ ਦੇ ਵਿਕਾਸ ਦੇ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿਆਂਗੇ। ਸਮਾਰਟ ਸਿਟੀ ਬਣ ਕੇ ਰਹੇਗੀ ਔਰ ਅੰਮ੍ਰਿਤਸਰ ਦਾ ਵੱਧ ਤੋਂ ਵੱਧ ਵਿਕਾਸ ਕੀਤਾ ਜਾਵੇਗਾ।
ਮਨਜਿੰਦਰ ਸਿੰਘ ਪਾਲੀ ਜੀ, ਐਸਸੀ ਮੋਰਚਾ ਪੰਜਾਬ ਕਾਰਜਕਾਰਨੀ ਮੈਂਬਰ। ਅੱਜ ਅਸੀਂ ਇੱਥੇ ਜੋੜਾ ਫਾਟਕ ਲਾਗੇ ਬੂਥ ਨੰਬਰ 64, 66, 67, 68, 62, 61 ਦੇ ਵਿੱਚ ਸਾਰੀ ਟੀਮ ਦੇ ਨਾਲ, ਡਾਕਟਰ ਅਸ਼ੋਕ ਕੁਮਾਰ ਜੀ ਦੇ ਨਾਲ ਯੋਗ ਦੇ ਨਾਲ, ਇਹ ਵਾਰਡ ਇੰਚਾਰਜ ਨੇ, ਇੱਥੋਂ 25 ਤੋਂ ਪਹਿਲਾਂ ਚੁਣਾਵ ਲੜ ਵੀ ਚੁੱਕੇ ਨੇ ਔਰ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਦੇ ਹੱਕ ਦੇ ਵਿੱਚ, ਜੋ ਕਿ ਇੱਕ ਫਾਰਮਰ ਅੰਬੈਸਡਰ ਅਮਰੀਕਾ ਦੇ ਔਰ ਐਕਸ ਕਮਿਸ਼ਨਰ ਸ਼੍ਰੀਲੰਕਾ ਦੇ। ਦੇਖੋ ਜੀ, ਸਾਡੇ ਵਿੱਚ ਬਹੁਤ ਹੀ ਸੂਝਵਾਨ, ਪੜ੍ਹੇ ਲਿਖੇ ਔਰ ਬੜੇ ਵੱਡੇ ਲੈਵਲ ਦੇ ਅਫਸਰ ਜਿਹੜੇ ਸਾਡੇ ਕੋਲ ਮੋਦੀ ਜੀ ਨੇ ਭੇਜੇ ਨੇ ਤੇ ਲੋਕਾਂ ਦੇ ਵਿੱਚ ਇੰਨਾ ਕਿ ਉਤਸ਼ਾਹ ਵਾ, ਪੂਰੇ ਅੰਮ੍ਰਿਤਸਰ ਦੇ ਲੋਕ ਪੂਰੇ ਉਤਸ਼ਾਹਿਤ ਨਾਲ ਸੰਧੂ ਸਾਹਿਬ ਦਾ ਸਮਰਥਨ ਦੇ ਰਹੇ ਨੇ, ਉਹਨਾਂ ਨੂੰ ਵੋਟਾਂ ਪਾ ਰਹੇ ਨੇ ਔਰ ਬਹੁਤ ਵਧੀਆ ਜਿਹੜਾ ਦਾ ਰਿਜ਼ਲਟ ਆ 4 ਤਰੀਕ ਨੂੰ ਤੁਹਾਡੇ ਸਾਹਮਣੇ ਹੋਏਗਾ, ਬਹੁਤ ਵਧੀਆ ਬਹੁਮਤ ਮਿਲੇਗਾ।
ਲੋਕ ਕਿੰਨੇ ਕੁ ਜਿਹੜਾ ਬੂਥ ਦੇ ਉੱਤੇ ਬੀਜੇਪੀ ਦਾ ਜਿਹੜਾ ਬੂਥ ਹੈ, ਕਿੰਨੇ ਕੁ ਲੋਕ ਆ ਕੇ ਤਾਂ
ਦੇਖੋ ਜੀ, ਅਸੀਂ ਤੇ ਸਵੇਰ ਦੇ ਇੱਥੇ ਬੈਠੇ ਆ, ਜਦੋਂ ਦੇ ਵੇਖ ਰਹੇ ਸਾਰੇ ਲੋਕ ਇਹੀ ਬੂਥ ਤੇ ਆ ਰਹੇ ਨੇ, ਹੋਰ ਕਿਸੇ ਬੂਥ ਤੇ ਨਹੀਂ ਜਾ ਰਹੇ।
ਲੱਗਦਾ ਕਿ ਇਸ ਵਾਰ
ਇਸ ਵਾਰ ਜੇ ਹਿਸਾਬ ਨਾਲ ਜੀ ਬਹੁਮਤ ਔਰ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਇਸ ਵਾਰ ਵੋਟ ਜਿਹੜੀ ਹੈ ਮੋਦੀ ਜੀ ਨੂੰ ਦੇਣੀ, ਕਮਲ ਦੇ ਫੁੱਲ ਨੂੰ।